ਲਓ ਜੀ, ਅੱਜ ਚਲਾਤੀ ਬਾਬੇ ਦਾ ਨਾਮ ਲੈ ਕੇ ਪਹਿਲੇ ਦਿਨ। ਦੇਖਦੇ ਆਂ ਸਹੀ ਚੱਲ ਰਹੀ ਹੈ। ਆਹ ਵੱਢਾਂਗੇ ਅੱਜ ਇੱਧਰਲੀ। ਲਓ ਜੀ, ਐਤਕੀ ਕਣਕਾਂ ਤਕਰੀਬਨ ਖੜੀਆਂ ਹੀ ਨੇ ਤੇ ਕਿਤੇ ਕਿਤੇ ਚਲੋ ਐਂ ਤਾਂ ਕੋਈ ਦੈੜੀ ਮਿਲ ਜਾਂਦੀ ਹੈ, ਪਰ ਤਕਰੀਬਨ ਆਹ ਦੇਖੋ ਕਣਕਾਂ ਖੜੀਆਂ ਨੇ। ਪਰਮਾਤਮਾ ਦੀ ਮਿਹਰ ਰਹੀ, ਚਲੋ ਮੀਂਹ ਦਾ ਟਲ ਗਿਆ ਤੇ ਖੜੀਆਂ ਹੀ ਰਹਿਣਗੀਆਂ। ਹੁਣ ਵਧੀਆ season ਲੱਗ ਜੇ ਚਲੋ ਸਭ ਦਾ ਬਾਈ। ਤੇ ਆਪਣਾ ਅੱਜ ਪਹਿਲੇ ਦਿਨ ਚਲਾਈ ਹੈ, ਆਪਣੇ ਕੰਮ ਲੇਟ ਹੈ। ਪਿਛਲੀ ਵਾਰੀ 9 ਤਰੀਕ ਨੂੰ ਚਲਾਈ ਤੀ, ਐਤਕੀ ਭਰਾਵੋ 16 ਤਰੀਕ ਹੋ ਗਈ, ਅੱਜ ਚਲਾ ਰਹੇ ਆ। ਚਲੋ ਕੋਈ ਗੱਲ ਨਹੀਂ, ਦੇਰ ਆਏ ਕਹਿੰਦੇ ਦਰੁਸਤ ਆਏ, ਕੰਮ ਸਹੀ ਚੱਲੇ ਬਸ ਸਭ ਦਾ। ਲਓ ਜੀ, ਭਰ ਗਿਆ ਟੈਂਕ। ਹਵਾ ਚੱਲਦੀ ਹੈ ਬਹੁਤ ਜ਼ਿਆਦਾ ਅੱਜ। ਤੇ ਇੱਧਰ ਮੀਟਰ ਵੀ ਚਾੜਤਾ ਜਵਾਨ ਨੇ, 80 ਤੇ ਟਪਾ ਰੱਖਿਆ ਸੀਗਾ, ਟੈਂਕ ਭਰ ਗਿਆ। ਤੇ ਹਾਲੇ ਲਾਂਗਾ ਹਾਲੇ ਇੰਨਾ ਭਖਿਆ ਨਹੀਂ ਨਾ ਹੈਗਾ, ਦੇਖੋ ਉਵੇਂ ਹੀ ਆਂਦਾ, ਫੂਸ ਸਾਰਾ ਪਿਆ। ਦੇਖੋ ਦੁਪਹਿਰ ਦਾ ਟਾਈਮ ਹੈ, 2 ਵੱਜੇ ਪਏ ਨੇ। ਉਹ ਬਾਬਿਆਂ ਦੀ ਕਿਰਪਾ ਨਾਲ ਅੱਜ ਚਲਾਤੀ ਆਪਾਂ ਨੇ ਮਸ਼ੀਨ ਪਹਿਲੇ ਦਿਨ। ਤੇ ਆਹ ਵੱਢ ਤੇ, ਤੇ ਉਹ ਟੈਂਕ ਭਰਿਆ ਪਿਆ, ਟਰਾਲੀ ਆਈ ਨਹੀਂ ਹਲੇ, ਹਲੇ ਕੰਮ ਠੰਡਾ ਹੀ ਹੈ। ਇੱਕ ਮਸ਼ੀਨ ਉਹ ਚੱਲੀ ਹੈ ਬਸ, ਉਹ ਵੱਢ ਕੇ ਉਹ ਵੀ ਆ ਗਈ। ਉਹ ਜਵਾਨ ਆਂਦਾ ਆਪਣਾ। ਕਣਕਾਂ ਤਕਰੀਬਨ ਖੜੀਆਂ ਨੇ ਐਤਕੀ।